ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ, ਪਿੰਡ ਨੱਥੂ ਚਾਹਲ ਤੇ ਸਮੂਹ ਨਗਰ ਨਿਵਾਸੀ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੀਆਂ ਸੰਗਤਾਂ, ਆਪ ਭਲੀ ਪ੍ਰਕਾਰ ਜਾਣੋ ਕਿ ਰਾਮ ਬਾਬਾ ਜੋਗੀ ਪੀਰ ਜੀ ਦੇ ਅਸਥਾਨਾਂ ਦੇ ਉੱਪਰ ਸਾਲਾਨਾ ਜੋੜ ਮੇਲਿਆਂ ਦੇ ਸਬੰਧ ਦੇ ਅੰਦਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਲੜੀ ਪ੍ਰਾਰੰਭਤਾ ਹੁੰਦੀ ਹੈ, ਇਸੇ ਸਬੰਧ ਦੇ ਅੰਦਰ ਆਪ ਸਮੂਹ ਸੰਗਤਾਂ ਨੂੰ ਬੇਨਤੀ ਕਰਨੀ ਹੈ ਭਾਈ ਕਿ ਜੋ ਪਹਿਲਾਂ 20 ਤਰੀਕ ਨੂੰ ਲੜੀ ਪ੍ਰਾਰੰਭ ਹੋਣੀ ਸੀ, ਉਹ 18 ਤਰੀਕ ਨੂੰ ਹੋ ਰਹੀ ਆ, ਕਿਉਂਕਿ ਸ੍ਰੀ ਅਖੰਡ ਜਾਪਾਂ ਦੇ ਜੋ ਪ੍ਰੋਗਰਾਮ ਨੇ ਉਹ ਵਧਦੇ ਜਾ ਰਹੇ ਨੇ। ਇਸੇ ਪ੍ਰੋਗਰਾਮਾਂ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਸਮੂਹ ਪ੍ਰਬੰਧਕ ਕਮੇਟੀ ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਵਧਾ ਦਿੱਤੀ ਗਈ ਹੈ। ਇੱਕ ਲੜੀ 18 ਤਰੀਕ ਨੂੰ ਆਰੰਭ ਹੋਵੇਗੀ। ਸੋ ਇਸੇ ਸਬੰਧ ਦੇ ਅੰਦਰ ਸੰਗਤਾਂ ਨੂੰ ਬੇਨਤੀ ਆ ਕਿ 52 ਪਾਠ ਹੋ ਗਏ ਨੇ ਤੇ ਤਿੰਨ ਲੜੀਆਂ ਦੇ ਵਿੱਚ, ਤਿੰਨ ਸ਼ਿਫਟਾਂ ਦੇ ਵਿੱਚ ਵੰਡੀ ਕੀਤੀ ਆ। ਜਿਨ੍ਹਾਂ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਜਾਂ ਨਗਰ ਨਿਵਾਸੀ ਸੰਗਤਾਂ ਨੇ ਸੇਵਾ ਲੈਣੀ ਆ ਅਖੰਡ ਪਾਠਾਂ ਦੀ, ਉਹ ਭਾਈ ਲੈ ਸਕਦੇ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਫਿਰ ਦੁਬਾਰਾ ਬੇਨਤੀ ਹੈ ਕਿ 18 ਤਰੀਕ ਨੂੰ ਜੋ ਲੜੀ ਪ੍ਰਾਰੰਭਤਾ ਹੋਣੀ ਆ ਤੇ 25 ਤਰੀਕ ਨੂੰ ਜਿਹੜੇ ਲਾਸਟ ਭੋਗ ਪਾਏ ਜਾਣਗੇ ਮੇਲੇ ਦੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ 18 ਤਰੀਕ ਤੋਂ ਲੈ ਕਰਕੇ ਤੇ 25 ਤਰੀਕ ਤੱਕ ਸੇਵਾਵਾਂ ਜਿਹੜੀਆਂ ਉਹ ਨਿਭਾਇਓ। ਇਹ ਬੇਨਤੀਆਂ ਪ੍ਰਵਾਨ ਕਰਿਓ। ਜਿਨ੍ਹਾਂ ਨੇ ਸੇਵਾਵਾਂ ਅਖੰਡ ਪਾਠਾਂ ਦੀਆਂ ਲੈਣੀਆਂ ਨੇ, ਉਹ ਵੀ ਭਾਈ ਸੰਪਰਕ ਕਰ ਲੈਣ ਹੈੱਡ ਗ੍ਰੰਥੀ ਦੇ ਨਾਲ ਤੇ ਪ੍ਰਧਾਨ ਸਾਹਿਬ ਦੇ ਨਾਲ। ਇਹ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।